ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Harmandeep Singh ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ RAI DAIRY FARMING ਦੇ ਉੱਤੇ। ਲਓ ਬਈ ਦੋਸਤੋ, ਇੱਕ ਬਹੁਤ ਸੋਹਣੀ ਬਰੀਡ ਦੀ ਵੱਛੀ ਗੱਭਣ ਚੈੱਕ ਕੱਚੀ ਆ, ਤਾਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਆ। ਬਹੁਤ ਚੰਗੀ ਬਰੀਡ ਦੀ ਵੱਛੀ ਆ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਵੈੜੀ ਦਾ ਰਿਕਾਰਡ ਵੀ ਬਹੁਤ ਚੰਗਾ ਰਿਹਾ। ਹੁਣ ਇਹ ਦੂਜੇ ਸੂਏ ਨੂੰ ਪ੍ਰੈਗਨੈਂਟ ਆ, ਇੱਕ ਤਰੀਕ ਤੋਂ ਸੱਤਵਾਂ ਮਹੀਨਾ ਲੱਗ ਜਾਣਾ ਵੈੜੀ ਨੂੰ, ਦੂਜੇ ਸੂਏ ਲਈ ਪ੍ਰੈਗਨੈਂਟ ਆ। ਤਾਂ ਪਹਿਲੇ ਸੂਏ ਵੱਛੀ ਨੇ ਦੁੱਧ ਦੋਸਤੋ ਪੱਚੀ ਲੀਟਰ ਪਲੱਸ ਕੱਢਿਆ, ਪੱਚੀ ਪਲੱਸ ਚੱਲੀ ਆ, ਪੱਚੀ ਲੀਟਰ ਪਲੱਸ ਦੋਸਤੋ ਵੈੜੀ ਚੱਲੀ ਆ। ਚੰਗੇ ਵੱਡੇ ਕੱਦ ਵਾਲੀ ਆ, ਥਣ ਗੁੱਲ ਬਹੁਤ ਸੋਹਣਾ ਕਰਮਾਂ ਵਾਲੀ ਨੂੰ ਲੱਗਿਆ ਹੋਇਆ। ਮਸ਼ੀਨ ਦੀ ਚੁਆਈ ਵਾਲਾ ਵੀ ਹੱਥ ਥਣ ਤਾਂ ਹੱਥ ਦੀ ਚੁਆਈ ਵਾਲਾ ਵੀ ਥਣ, ਬਹੁਤ ਸੋਹਣਾ ਥਣ, ਕੱਦ ਬਹੁਤ ਚੰਗਾ ਵੈੜੀ ਦਾ, ਚੰਗੀ ਬਰੀਡ ਦੀ ਵੱਛੀ ਆ। ਹੁਣ ਦੋਸਤੋ ਸੱਤਵਾਂ ਮਹੀਨਾ ਲੱਗ ਗਿਆ ਵੀ ਐਤਕੀ ਜਿਹੜੀ ਉਮੀਦ ਆ ਵੈੜੀ ਤੋਂ, ਬਹੁਤ ਚੰਗੀ ਉਮੀਦ ਆ ਵੈੜੀ ਤੋਂ। ਪਰਮਾਤਮਾ ਕਿਰਪਾ ਕਰੇ ਤੀਹ ਲੀਟਰ ਪਲੱਸ ਵੈੜੀ ਚੱਲੂਗੀ, ਕਿਉਂਕਿ ਜਿਹੜੀ ਵੱਛੀ ਦੀ ਬਰੀਡ ਆ ਤਾਂ ਵੱਛੀ ਐਤਕੀ ਪਿੰਡਾ ਭਰ ਰਹੀ ਆ। ਹੁਣ ਇਹਦੇ ਕੋਲ ਸਮਾਂ ਹੈਗਾ, ਹੁਣ ਇਹ ਡਰਾਈ ਕਰਤੀ, ਥੱਲੇ ਦੁੱਧ ਥੋੜਾ ਜਿਹਾ ਮਾਮੂਲੀ ਜਿਹਾ ਦੁੱਧ ਹੋਊਗਾ ਥੱਲੇ, ਬਾ ਹੁਣ ਡਰਾਈ ਹੋ ਰਹੀ ਆ। ਤਾਂ ਹੁਣ ਇਹਦੇ ਕੋਲ ਸਮਾਂ ਬਹੁਤ ਵਧੀਆ। ਅੱਗੇ ਇੱਕ ਤਾਂ ਸਵਾਦ ਬਹੁਤ ਜ਼ਿਆਦਾ ਚੰਗੀ ਆ ਰਹੀ ਆ ਇਹਦੀ, ਤਾਂ ਸਵਾਦ ਚੰਗੀ ਆ ਰਹੀ ਆ, ਤਾਂ ਸਵਾਦ ਦੇ ਉੱਤੇ ਚੰਗੇ ਸਮੇਂ ਦੇ ਵਿੱਚ ਪਸ਼ੂ ਸੂਇਆ ਹੋਵੇ, ਦੋ ਤਿੰਨ ਲੀਟਰ ਪੰਜ ਲੀਟਰ ਤੱਕ ਦੁੱਧ ਵੈਸੇ ਹੀ ਪਸ਼ੂ ਫਾਲਤੂ ਚੱਲਦਾ। ਤਾਂ ਹੁਣ ਜਿਹੜੀ ਉਮੀਦ ਆ ਇਹਦੇ ਤੋਂ, ਇਹ ਤੀਹ ਪਲੱਸ ਦੀ ਉਮੀਦ ਆ ਵੱਛੀ ਤੋਂ। ਵੱਛੀ ਦੀ ਬਰੀਡ ਬਹੁਤ ਸੋਹਣੀ ਆ, ਵੱਛੀ ਦੀ ਬੂਥੀ ਚੈੱਕ ਕਰੋ, ਕੰਨ ਚੈੱਕ ਕਰੋ, ਬਿਲਕੁਲ ਛੋਟਾ ਕੰਨ ਆ ਵੈੜੀ ਦਾ, ਤਾਂ ਬੂਥੀ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਆ। ਦੋਸਤੋ ਸਵਾਂਦ ਦੇ ਉੱਤੇ ਤਾਂ ਤੁਸੀਂ ਜਿੰਨੇ ਮਰਜ਼ੀ ਰੁਪਏ ਵੱਟ ਲਿਓ ਵੈੜੀ ਦੇ, ਐ ਸਵਾਂਦ ਦੇ ਉੱਤੇ ਦੋ ਰੁਪਏ ਚੰਗੇ ਵਟਾਊਗੀ ਕਰਮਾਂ ਵਾਲੀ। ਹੁਣ ਜਿਹੜਾ ਇਹਦਾ ਮੁੱਲ ਆ ਬਿਲਕੁਲ ਵਾਜਬ ਆ, ਵੈੜੀ ਦੇ ਹਿਸਾਬ ਨਾਲ ਬਿਲਕੁਲ ਵਾਜਬ ਮੁੱਲ ਆ। ਮਿਲਕ ਵੈਨ ਦੋਸਤੋ ਚੈੱਕ ਕਰੋ, ਵੱਛੀ ਬਹੁਤ ਜ਼ਿਆਦਾ ਸੋਹਣੀ ਮਿਲਕ ਵੈਨ ਲੱਗੀ ਹੋਈ ਆ, ਬਹੁਤ ਜ਼ਿਆਦਾ ਸੋਹਣੇ ਕੱਲੇ ਕੱਲੇ ਥਣ ਲੱਗੇ ਹੋਏ ਆ। ਇਹਦਾ ਦੋਸਤੋ ਹੁਣ ਜਿਹੜਾ ਮੁੱਲ ਆ ਇਹ ਬਿਆਲੀ ਹਜ਼ਾਰ ਰੁਪਈਆ ਮੁੱਲ ਆ। ਚੱਲ ਵੱਛੀ ਉਧਰ ਨੂੰ ਚੱਲ ਕੇ ਦਿਖਾ। ਬਿਆਲੀ ਹਜ਼ਾਰ ਰੁਪਈਆ ਵੱਛੀ ਦਾ ਦੋਸਤੋ ਮੁੱਲ ਆ। ਬਹੁਤ ਸੋਹਣੀ ਵੱਛੀ ਆ, ਥੱਲੇ ਝੋਲੀ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਝੋਲੀ ਆ। ਝੋਲੀ ਤੋਂ ਦੋਸਤੋ ਪਤਾ ਲੱਗਦਾ ਬਈ ਵੈੜੀ ਕਿੰਨਾ ਦੁੱਧ ਕੱਢੂਗੀ ਤਾਂ ਕਿੰਨਾ ਕੁ ਜ਼ਿਆਦਾ ਬਣੂਗੀ। ਤਾਂ ਚੈੱਕ ਕਰੋ, ਕੱਲਾ ਕੱਲਾ ਥਣ ਆ, ਚਾਰੇ ਥਣ ਆ ਜਿਹੜੇ ਬਿਲਕੁਲ ਕੱਲੇ ਕੱਲੇ ਲੱਗੇ ਹੋਏ ਆ। ਤਾਂ ਝੋਲੀ ਚੈੱਕ ਕਰੋ। ਲਓ ਵੀ ਦੋਸਤੋ, ਤਾਂ ਇੱਕ ਸੱਚ ਪਲੱਸ ਪੁਆਇੰਟ ਮੈਂ ਭੁੱਲ ਗਿਆ, ਇਹ ਆਪ ਤਾਂ ਨਹੀਂ ਆਪਾਂ ਨੂੰ ਪਤਾ ਕਿਹੜੇ ਸਿਮਨ ਦੀ ਆ, ਪਰ ਵੈੜੀ ਦਾ ਰਿਕਾਰਡ ਬਹੁਤ ਚੰਗਾ, ਬਹੁਤ ਜ਼ਿਆਦਾ ਚੰਗਾ ਰਿਕਾਰਡ ਆ। ਆਪਾਂ ਤੁਹਾਨੂੰ ਉਦਾਂ ਹੀ ਕਹਿ ਦਈਏ ਫਲਾਣੇ ਸਿਮਨ ਦੀ ਆ, ਇਹ ਨਹੀਂ ਦੋਸਤੋ, ਵੈੜੀ ਦਾ ਨਹੀਂ ਪਤਾ ਕਿਹੜੇ ਸਿਮਨ ਦੀ ਆ, ਪਰ ਦੋਸਤੋ A B S Jupiter ਤੋਂ ਅੱਗੋਂ ਪ੍ਰੈਗਨੈਂਟ ਆ।
ਮਹਾਰਾਜ ਕਿਰਪਾ ਕਰਨ, ਚੰਗੀ ਵੱਛੀ ਦੇ ਦੇਵੇ ਤਾਂ ਬਹੁਤ ਆਨੰਦ ਵਾਲੀ ਗੱਲ ਬਣ ਜੂ। ਹੁਣ ਤਾਂ ਦੋਸਤੋ ਮੁੱਲ ਹੈ ਇਹਦਾ ਬਿਆਲੀ ਹਜ਼ਾਰ, ਪਰ ਸਵਾਨ ਦੇ ਉੱਤੇ ਤੁਹਾਨੂੰ ਵੀ ਪਤਾ ਅੱਸੀ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਦੇ ਵੇਚਣ ਦੀ ਵੱਛੀ ਆ। ਤਾਂ ਜਿਹੜਾ ਕੋਈ ਮੇਰਾ ਸੱਜਣ ਸਾਂਭ ਲੂਗਾ ਤਾਂ ਬੁੱਲੇ ਵੱਢੂਗਾ, ਅੱਬਲ ਵੇਚਣ ਦੀ ਲੋੜ ਨਹੀਂ ਵੱਛੀ ਨੂੰ। ਐਸਾ ਬਰੀਡ ਦਾ ਤੋਹਫਾ ਕਿਤੇ ਹੀ ਮਿਲਦਾ। ਤਾਂ ਇਹਨੂੰ ਘਰੇ ਇਹਦੇ ਤੋਂ ਚੰਗੀ ਬਰੀਡ ਤਿਆਰ ਕਰੀ ਜਾਵੇ ਵੈੜੀ ਤੋਂ, ਤਾਂ ਅੱਗੇ ਚੰਗਾ ਦੁੱਧ ਦੀ ਪ੍ਰੋਡਕਸ਼ਨ ਹੋਊਗੀ ਵੈੜੀ ਤੋਂ, ਤਾਂ ਚੰਗਾ ਦੁੱਧ ਵੈੜੀ ਤੋਂ ਲਿਆ ਜਾ ਸਕਦਾ, ਤਾਂ ਚੰਗੀ ਬਰੀਡ ਵੀ ਤਿਆਰ ਕੀਤੀ ਜਾ ਸਕਦੀ ਹੈ। ਕਿਉਂਕਿ ਨਵੀਂ ਵੈੜੀ ਆ, ਚਾਰ ਸੂਏ ਘਰੇ ਪੀਏ ਪੀਤੇ ਵੀ ਜਾ ਸਕਦੇ ਆ, ਤਾਂ ਚੰਗੀ ਬਰੀਡ ਵੀ ਤਿਆਰ ਕਰ ਦੂਗੀ, ਤਾਂ ਚੰਗਾ ਦੁੱਧ ਵੀ ਦੇ ਦੂਗੀ। ਤਾਂ ਮੇਨ ਗੱਲ ਕੀ ਆ, ਰੇਟ ਦੇ ਵਿੱਚ ਵਾਜਬ ਆ। ਜਿਹੜਾ ਵੱਛੀ ਦੀ ਬਰੀਡ ਆ, ਉਹ ਹਿਸਾਬ ਨਾਲ ਬਿਲਕੁਲ ਵੱਛੀ ਦਾ ਰੇਟ ਵਾਜਬ ਆ। ਤਾਂ ਜਿਹੜਾ ਮੇਰਾ ਸੱਜਣ ਵੈੜੀ ਲੈਣਾ ਚਾਹੁੰਦਾ ਤਾਂ ਥੱਲੇ ਸਕਰੀਨ ਤੇ ਥੱਲੇ ਮੇਰਾ ਨੰਬਰ ਚੱਲ ਰਿਹਾ, ਤਾਂ ਜੇ ਕੋਈ ਸੱਜਣ ਮੇਰਾ ਵੈੜੀ ਲੈਣੀ ਚਾਹੁੰਦਾ ਤਾਂ ਮੇਰੇ ਵਾਲੇ ਨੰਬਰ ਦੇ ਉੱਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।